ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਕੁਲਬੀਰ ਕੌਰ। ਅੱਜ ਆਪਾਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਗੱਲ ਕਰਾਂਗੇ। ਇਹ ਗੱਲ ਉਸ ਸਮੇਂ ਨਾਲ ਸੰਬੰਧਿਤ ਹੈ ਜਦੋਂ ਉਹ ਚਮਕੌਰ ਦੀ ਗੜ੍ਹੀ ਵਿੱਚੋਂ ਮੁਗਲਾਂ ਦੇ ਅੱਖੀਂ ਘੱਟਾ ਪਾ ਕੇ ਨਿਕਲਦੇ ਨੇ। ਤਾਂ ਅੱਜ ਆਪਾਂ ਉਸ ਸਮੇਂ ਦੀ ਗੱਲ ਕਰਾਂਗੇ, ਚਮਕੌਰ ਦੀ ਗੜ੍ਹੀ ਤੋਂ ਲੈ ਕੇ ਕਿਵੇਂ ਉਹ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚਦੇ ਨੇ ਅਤੇ ਉਸ ਤੋਂ ਪਿੱਛੋਂ ਉਚ ਦਾ ਪੀਰ ਬਣ ਕੇ ਕਿਵੇਂ ਮੁਗਲਾਂ ਦੇ ਘੇਰੇ ਵਿੱਚੋਂ ਬਚ ਨਿਕਲਦੇ ਨੇ, ਇਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀ ਹਾਲਤ ਕਾਫੀ ਗੰਭੀਰ ਹੋ ਗਈ ਸੀ। ਉਹਨਾਂ ਦੇ ਸਰੀਰ ਤੇ ਪਾਏ ਹੋਏ ਬਸਤਰ ਵੀ ਲੀਰੋ ਲੀਰ ਹੋ ਗਏ। ਉਹਨਾਂ ਵੇਲਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਚਮਕੌਰ ਦੀ ਗੜ੍ਹੀ ਤੋਂ ਭੇਸ ਬਦਲ ਕੇ ਬਾਹਰ ਕੱਢਣ ਵਾਲੇ ਉਹ ਦੋ ਪਠਾਣ ਕੌਣ ਸਨ? ਉਹ ਮਾਈ ਕੌਣ ਸੀ ਜਿਸ ਨੇ ਕਿ ਜੰਗਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਕੱਟੇ ਫਟੇ ਬਸਤਰਾਂ ਦੀ ਜਗ੍ਹਾ ਨਵੇਂ ਬਸਤਰ ਰੰਗ ਕੇ ਦਿੱਤੇ? ਚਮਕੌਰ ਦੀ ਗੜ੍ਹੀ ਛੱਡਣ ਤੋਂ ਲੈ ਕੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨਾਲ ਜੋ ਜੋ ਵੀ ਹੋਇਆ, ਉਹ ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਇਸ ਕਰਕੇ ਤੁਸੀਂ ਵੀਡੀਓ ਦੇ ਵਿੱਚ ਅਖੀਰ ਤੱਕ ਜੁੜੇ ਰਹੋ। ਸਤਾਰਾਂ ਸੌ ਚਾਰ ਈਸਵੀ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਛੱਡਿਆ ਤਾਂ ਉਸ ਤੋਂ ਪਿੱਛੋਂ ਪੰਜਾਬ ਦਾ ਪੱਤਾ ਪੱਤਾ ਖਾਲਸਾ ਪੰਥ ਦਾ ਵੈਰੀ ਹੋ ਚੁੱਕਿਆ ਸੀ। ਮੁਗਲਾਂ ਦੀਆਂ ਫੌਜਾਂ ਗੁਰੂ ਗੋਬਿੰਦ ਸਿੰਘ ਜੀ ਦਾ ਪਿੱਛਾ ਕਰਦੀਆਂ ਆ ਰਹੀਆਂ ਸਨ। ਉਸ ਭਿਆਨਕ ਸਮੇਂ ਵਿੱਚ ਗੁਰੂ ਜੀ ਕੁਝ ਸਮਾਂ ਕੋਟਲਾ ਨਿਹੰਗ ਖਾਨ ਕੋਲ ਰੋਪੜ ਵਿੱਚ ਵੀ ਠਹਿਰੇ ਸਨ। ਦਸੰਬਰ ਸਤਾਰਾਂ ਸੌ ਚਾਰ ਈਸਵੀ ਵਿੱਚ ਜਦੋਂ ਭਰੀ ਸਰਦ ਰਾਤ ਨੂੰ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਿਆ ਤਾਂ ਸਵੇਰ ਹੋਣ ਤੱਕ ਰੋਪੜ ਕੋਟਲਾ ਨਿਹੰਗ ਕੋਲ ਪਹੁੰਚੇ ਅਤੇ ਛੇ ਦਸੰਬਰ ਨੂੰ ਸਾਰਾ ਦਿਨ ਕੋਟਲਾ ਨਿਹੰਗ ਕੋਲ ਹੀ ਗੁਜ਼ਾਰਿਆ। ਫਿਰ ਉੱਥੋਂ Chamkaur Sahib ਵੱਲ ਚੱਲ ਪਏ ਅਤੇ ਦੂਜੇ ਦਿਨ ਸ਼ਾਮ ਤੱਕ Chamkaur Sahib ਗਰੀਬੂ ਦੀ ਹਵੇਲੀ ਪਹੁੰਚ ਗਏ ਅਤੇ ਸਾਰੀ ਰਾਤ ਮੁਗਲ ਫੌਜ ਨਾਲ ਇਤਿਹਾਸਕ ਜੰਗ ਲੜੀ। ਇਤਿਹਾਸ ਦੇ ਮੁਤਾਬਕ ਮੁੱਠ ਭਰ ਸਿੰਘਾਂ ਨੇ ਉਹਨਾਂ ਦੁਸ਼ਮਣਾਂ ਦੀ ਫੌਜ ਦਾ ਟਾਕਰਾ ਕੀਤਾ ਸੀ ਜਿਸ ਦੀ ਗਿਣਤੀ ਕਹਿਣ ਤੋਂ ਬਾਹਰ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਭਾਈ ਸਾਹਿਬ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਅਤੇ ਦੋਵੇਂ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾ ਕੇ ਰਾਤ ਸਮੇਂ ਗੜ੍ਹੀ ਛੱਡ ਕੇ ਮਾਛੀਵਾੜੇ ਵੱਲ ਚੱਲ ਪਏ। ਗੁਰੂ ਸਾਹਿਬ ਨੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਕਿਵੇਂ, ਇਹ ਘਟਨਾ ਵੀ ਸੁਣਨ ਵਾਲੀ ਹੈ। ਕਿਹਾ ਜਾਂਦਾ ਹੈ ਕਿ ਗੁਰੂ ਜੀ ਨੂੰ ਪੰਜ ਸਿੰਘਾਂ ਦੇ ਹੁਕਮ ਨੇ ਚਮਕੌਰ ਦੀ ਗੜ੍ਹੀ ਤੋਂ ਬਾਹਰ ਚਲੇ ਜਾਣ ਲਈ ਮਜਬੂਰ ਕੀਤਾ ਸੀ। ਦੋ ਪਠਾਨ ਭਰਾ ਗਣੀ ਖਾਂ ਅਤੇ ਨਬੀ ਖਾਂ ਬਿਲਾਸਪੁਰ ਦੇ ਰਾਜੇ ਦੀ ਫੌਜ ਵਿੱਚ ਹੀ ਕੰਮ ਕਰਦੇ ਸਨ ਅਤੇ ਉਹਨਾਂ ਨੇ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੜ੍ਹੀ ਛੱਡਣ ਸਮੇਂ ਭੇਸ ਵਟਾਉਣ ਲਈ ਮੁਗਲ ਸਿਪਾਹੀਆਂ ਦੇ ਕੱਪੜੇ ਭੇਜੇ ਸਨ ਤਾਂ ਕਿ ਗੁਰੂ ਜੀ ਨੂੰ ਕੋਈ ਪਹਾੜੀ ਰਾਜਾ ਜਾਂ ਮੁਗਲ ਸਿਪਾਹੀ ਪਛਾਣ ਨਾ ਸਕੇ।
ਫਿਰ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਤੋਂ ਹਜੂਰ ਸਾਹਿਬ ਕਿਵੇਂ ਗਏ। ਇੱਥੇ ਵੀ ਉਹਨਾਂ ਦੋਨਾਂ ਪਠਾਣ ਭਰਾਵਾਂ ਨੇ ਗੁਰੂ ਸਾਹਿਬ ਦੀ ਬਹੁਤ ਮਦਦ ਕੀਤੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਪਠਾਨ ਗੁਰੂ ਜੀ ਦੀ ਮਦਦ ਕਿਉਂ ਕਰ ਰਹੇ ਸਨ। ਦਰਅਸਲ ਉਹ ਦੋਵੇਂ ਪਠਾਨ ਮਾਛੀਵਾੜੇ ਦੇ ਹੀ ਰਹਿਣ ਵਾਲੇ ਸਨ। ਇੱਕ ਸਮਾਂ ਸੀ ਜਦੋਂ ਦੋਨੋਂ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਨੌਕਰ ਸਨ ਅਤੇ ਉਹ ਗੁਰੂ ਗੋਬਿੰਦ ਸਿੰਘ ਜੀ ਨਾਲ ਬਹੁਤ ਪਿਆਰ ਕਰਦੇ ਸਨ। ਇਹੀ ਵਜ੍ਹਾ ਸੀ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕਰ ਰਹੇ ਸਨ। ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕਰਨ ਲਈ ਦੋਨੇ ਜਾਣੇ ਬਿਲਾਸਪੁਰ ਦੇ ਰਾਜੇ ਦੀ ਫੌਜ ਵਿੱਚ ਭਰਤੀ ਹੋ ਗਏ। ਜਦ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਇਆ ਗਿਆ ਸੀ ਤਾਂ ਇਹ ਦੋਨੇ ਹੀ ਮੁਗਲਾਂ ਦੀ ਫੌਜ ਵਿੱਚ ਸਨ। ਇਹਨਾਂ ਨੇ ਹੀ ਗੁਰੂ ਜੀ ਨੂੰ ਕਿਹਾ ਸੀ ਕਿ ਤੁਹਾਨੂੰ ਤੁਰੰਤ ਗੜ੍ਹੀ ਨੂੰ ਛੱਡ ਦੇਣਾ ਚਾਹੀਦਾ ਹੈ। ਉਸ ਸਮੇਂ ਗੜ੍ਹੀ ਦੇ ਅੰਦਰ ਗੁਰੂ ਸਾਹਿਬ ਨਾਲ ਇਹੀ ਵਿਚਾਰਾਂ ਹੋ ਰਹੀਆਂ ਸੀ। ਉਹਨਾਂ ਨੇ ਇਹ ਵੀ ਮਸ਼ਵਰਾ ਦਿੱਤਾ ਸੀ ਕਿ ਗੁਰੂ ਜੀ ਨੂੰ ਹੁਣ ਇੱਥੋਂ ਬਾਹਰ ਕਿਵੇਂ ਕੱਢਿਆ ਜਾਵੇ। ਅੰਤ ਵਿੱਚ ਇਹੀ ਫੈਸਲਾ ਹੋਇਆ ਸੀ ਕਿ ਚਾਰਾਂ ਬਾਈਆਂ ਤੋਂ ਤਿੰਨੇ ਪਿਆਰੇ, ਚੌਥੇ ਗੁਰੂ ਸਾਹਿਬ ਆਪ ਛਾਲਾਂ ਮਾਰ ਕੇ ਗੜ੍ਹੀ ਚੋਂ ਬਾਹਰ ਆ ਜਾਣਗੇ। ਗਨੀ ਖਾਂ ਅਤੇ ਨਬੀ ਖਾਂ ਨੇ ਮੁਗਲਾਂ ਦੀਆਂ ਵਰਦੀਆਂ ਭਿਜਵਾਈਆਂ ਤਾਂ ਕਿ ਉਹ ਪਹਿਨ ਕੇ ਗੜ੍ਹੀ ਚੋਂ ਬਾਹਰ ਨਿਕਲ ਜਾਣ ਤੇ ਕਿਸੇ ਨੂੰ ਵੀ ਕੋਈ ਸ਼ੱਕ ਨਾ ਹੋਵੇ। ਉਸ ਸਮੇਂ ਗੜ੍ਹੀ ਦੇ ਅੰਦਰ ਕੇਵਲ ਗਿਆਰਾਂ ਹੀ ਸਿੱਖ ਸਨ। ਉਹਨਾਂ ਦੋਨਾਂ ਪਠਾਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਇੱਥੋਂ ਮਾਛੀਵਾੜੇ ਨੂੰ ਚਲੇ ਜਾਓ, ਕਿਉਂਕਿ ਉਹ ਇਲਾਕਾ ਉਹਨਾਂ ਦਾ ਸੀ। ਹੁਣ ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਜੋ ਅੰਦਰ ਰਹਿ ਗਏ ਸਨ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ, ਉਹਨਾਂ ਨੂੰ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਹਨੇਰੀ ਰਾਤ ਵਿੱਚ ਉਹਨਾਂ ਤੱਕ ਪਹੁੰਚਣ ਲਈ ਉਹ ਧਰੁਵ ਤਾਰੇ ਦੀ ਦਿਸ਼ਾ ਲੈ ਕੇ ਉਹਨਾਂ ਤੱਕ ਪਹੁੰਚ ਜਾਣ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਗੜ੍ਹੀ ਤੋਂ ਬਾਹਰ ਨਿਕਲੇ ਅਤੇ ਮੁਗਲਾਂ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਲੱਗੀ। ਹੁਣ ਉਹ ਸਾਰਾ ਇਲਾਕਾ ਕੰਡਿਆਲੀ ਝਾੜੀਆਂ ਨਾਲ ਭਰਿਆ ਪਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੰਗੇ ਪੈਰੀਂ ਚੱਲ ਰਹੇ ਸਨ। ਕੰਡਿਆਂ ਨਾਲ ਉਹਨਾਂ ਦੇ ਚਰਨ ਲਹੂ ਲੁਹਾਨ ਹੋ ਗਏ, ਛਾਲੇ ਪੈ ਗਏ ਅਤੇ ਉਹਨਾਂ ਦੇ ਤਨ ਦੇ ਬਸਤਰ ਵੀ ਝਾੜੀਆਂ ਵਿੱਚ ਫਸ ਕੇ ਲੀਰੋ ਲੀਰ ਹੋ ਗਏ। ਸਾਰੀ ਰਾਤ ਉਹਨਾਂ ਦੀ ਇਸੇ ਤਰ੍ਹਾਂ ਹੀ ਚੱਲਦਿਆਂ ਬਤੀਤ ਹੋ ਗਈ। ਜਦ ਦਿਨ ਚੜ੍ਹਿਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਮ ਰਸਤੇ ਛੱਡ ਕੇ ਝਾੜੀਆਂ ਵਾਲੇ ਰਸਤਿਆਂ ਰਾਹੀਂ ਹੀ ਆਪਣਾ ਰਸਤਾ ਅੱਗੇ ਵਧਾਇਆ, ਕਿਉਂਕਿ ਹੁਣ ਉਸ ਸਮੇਂ ਮੁਗਲਾਂ ਦੀਆਂ ਫੌਜਾਂ ਉਹਨਾਂ ਦੀ ਭਾਲ ਵਿੱਚ ਇੱਧਰ-ਉੱਧਰ ਘੁੰਮ ਰਹੀਆਂ ਸਨ। ਵਾਹਿਗੁਰੂ ਦੀ ਰਜ਼ਾ ਵਿੱਚ ਭੁੱਖੇ ਭਾਣੇ ਚੱਲਦਿਆਂ ਹੋਇਆਂ ਸਤਿਗੁਰੂ ਜੀ ਜੰਡਸਰ ਦੇ ਸਥਾਨ ਤੇ ਪਹੁੰਚੇ ਤੇ ਇੱਕ ਪ੍ਰੇਮੀ ਸਿੱਖ ਨੇ ਗੁਰੂ ਜੀ ਨੂੰ ਪਛਾਣ ਕੇ ਉਹਨਾਂ ਨੂੰ ਦੁੱਧ ਛਕਾਇਆ। ਅੱਜ ਕੱਲ੍ਹ ਉੱਥੇ ਗੁਰਦੁਆਰਾ ਜੰਡ ਸਾਹਿਬ ਹੈ। ਉਹ ਗੁਰਦੁਆਰਾ ਇਤਿਹਾਸਕ ਯਾਦ ਵਜੋਂ ਹੀ ਉਸਾਰਿਆ ਗਿਆ।
ਦੁਪਹਿਰ ਦੇ ਸਮੇਂ ਗੁਰੂ ਜੀ ਨੇ ਮਲਿਆਂ ਦੇ ਬੇਰ ਖਾ ਕੇ ਭੁੱਖ ਮਿਟਾਈ ਅਤੇ ਝਾੜਾਂ ਵਿੱਚ ਆਰਾਮ ਕੀਤਾ। ਉੱਥੇ ਇੱਕ ਮੁਸਲਮਾਨ ਫਕੀਰ ਰਹਿੰਦਾ ਸੀ, ਜਿਸ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਹੋਈ। ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਦਰਸ਼ਨ ਦੇ ਕੇ ਉਸ ਦੀ ਇੱਛਾ ਪੂਰੀ ਕੀਤੀ ਅਤੇ ਉਸ ਦੇ ਕੋਲ ਰਹਿ ਕੇ ਆਰਾਮ ਵੀ ਕੀਤਾ। ਹੁਣ ਉੱਥੇ ਗੁਰਦੁਆਰਾ ਝਾੜ ਸਾਹਿਬ ਵੀ ਬਣਿਆ ਹੋਇਆ ਹੈ। ਕੁਝ ਸਮਾਂ ਆਰਾਮ ਕਰਕੇ ਝਾੜ ਸਾਹਿਬ ਤੋਂ ਗੁਰੂ ਜੀ ਅੱਗੇ ਚੱਲ ਪਏ ਤੇ ਰਾਤ ਪੈਣ ਤੱਕ ਮਾਛੀਵਾੜੇ ਦੀ ਜੂਹ ਵਿੱਚ ਪਹੁੰਚ ਗਏ। ਜੰਗਲ ਵਿੱਚ ਫਿਰ ਇੱਕ ਖੂਹ ਤੋਂ ਜਲ ਛਕਿਆ ਅਤੇ ਉੱਥੋਂ ਸੱਤਰ ਗਜ ਦੇ ਫਾਸਲੇ ਤੇ ਇੱਕ ਮਿੱਟੀ ਦੀ ਟਿੰਡ ਸਿਰਹਾਣੇ ਰੱਖ ਕੇ ਆਪਣਾ ਸੀਸ ਉਸ ਤੇ ਰੱਖ ਕੇ ਕੁਝ ਸਮਾਂ ਆਰਾਮ ਕੀਤਾ। ਰਾਤ ਸਮੇਂ ਧਰੁਵ ਤਾਰੇ ਦੀ ਸੇਧ ਰੱਖਦੇ ਹੋਏ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਲੱਭਦੇ ਹੋਏ ਉੱਥੇ ਪਹੁੰਚ ਗਏ। ਜਦ ਉਹਨਾਂ ਨੇ ਗੁਰੂ ਸਾਹਿਬ ਦੇ ਬਸਤਰ ਲੀਰੋ ਲੀਰ ਹੋਏ ਦੇਖੇ ਅਤੇ ਉਹਨਾਂ ਦੇ ਚਰਨਾਂ ਵਿੱਚੋਂ ਲਹੂ ਸਿੰਮਦਾ ਦੇਖਿਆ, ਛਾਲੇ ਪਏ ਵੇਖੇ, ਤਾਂ ਇਹ ਵੇਖ ਕੇ ਉਹ ਤਿੰਨੋਂ ਰੋ ਪਏ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਦਿਲਾਸਾ ਦਿੱਤਾ ਅਤੇ ਰੱਬ ਦਾ ਭਾਣਾ ਮੰਨਣ ਲਈ ਕਿਹਾ। ਗੁਰੂ ਸਾਹਿਬ ਜੀ ਦੀ ਉਸ ਸਮੇਂ ਦੀ ਜੋ ਮਨੋਸਥਿਤੀ ਸੀ, ਉਹ ਇਸ ਸ਼ਬਦ ਵਿੱਚੋਂ ਉਜਾਗਰ ਹੋ ਜਾਂਦੀ ਹੈ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਹੁਣ ਇੱਥੇ ਇੱਕ ਚੀਜ਼ ਸਾਹਮਣੇ ਆਉਂਦੀ ਹੈ ਕਿ ਗੁਰੂ ਸਾਹਿਬ ਕਿਹੋ ਜਿਹੀ ਹਾਲਤ ਵਿੱਚੋਂ ਲੰਘ ਰਹੇ ਨੇ, ਪਰਿਵਾਰ ਦਾ ਕੋਈ ਜੀ ਉਹਨਾਂ ਦੇ ਨਾਲ ਨਹੀਂ ਆ, ਪਰ ਇਹੋ ਜਿਹੀ ਦੁੱਖ ਦੀ ਘੜੀ ਵਿੱਚ ਵੀ ਉਹ ਇਹ ਕਹਿ ਰਹੇ ਨੇ ਕਿ ਮੈਨੂੰ ਹਰ ਦੁੱਖ ਮਨਜ਼ੂਰ ਆ, ਹੇ ਵਾਹਿਗੁਰੂ, ਜੇ ਤੇਰੀ ਯਾਦ ਮੇਰੇ ਮਨ ਦੇ ਅੰਦਰ ਹੈ। ਫਿਰ ਇਹਨਾਂ ਸਿੰਘਾਂ ਨੇ ਖੂਹ ਤੋਂ ਆਪ ਵੀ ਇਸ਼ਨਾਨ ਕੀਤਾ ਅਤੇ ਗੁਰੂ ਸਾਹਿਬ ਨੂੰ ਵੀ ਇਸ਼ਨਾਨ ਕਰਵਾਇਆ। ਫਿਰ ਨਿਤਨੇਮ ਵਿੱਚ ਰੁੱਝ ਗਏ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਿੰਘਾਂ ਸਮੇਤ ਇੱਕ ਬਾਗ ਵਿੱਚ ਚਲੇ ਗਏ, ਜਿੱਥੋਂ ਦਾ ਰਾਖਾ ਮਾਹੀ ਵੀ ਆ ਗਿਆ। ਫਿਰ ਉਸ ਬਾਗ ਦੇ ਮਾਲਕ ਗੁਲਾਬਾ ਤੇ ਪੰਜਾਬਾ, ਜੋ ਗੁਰੂ ਜੀ ਦੇ ਸ਼ਰਧਾਲੂ ਸਨ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਉਹਨਾਂ ਦੇ ਬਾਗ ਵਿੱਚ ਆਏ ਨੇ ਤੇ ਉਹਨਾਂ ਨੇ ਗੁਰੂ ਜੀ ਅਤੇ ਸਿੰਘਾਂ ਨੂੰ ਭੋਜਨ ਛਕਾਇਆ। ਉੱਥੇ ਹੀ ਮਾਈ ਹਰਦੇਈ, ਜੋ ਕਿ ਹਰ ਸਾਲ ਅਨੰਦਪੁਰ ਸਾਹਿਬ ਗੁਰੂ ਜੀ ਲਈ ਵਸਤਰ ਲੈ ਕੇ ਆਇਆ ਕਰਦੀ ਸੀ, ਉਹ ਵੀ ਉੱਥੇ ਆਈ ਅਤੇ ਉਸਨੇ ਗੁਰੂ ਗੋਬਿੰਦ ਸਿੰਘ ਜੀ ਲਈ ਇੱਕ ਨਵੇਂ ਬਸਤਰ ਲਿਆਂਦੇ ਅਤੇ ਉਹਨਾਂ ਨੂੰ ਇੱਕ ਨੀਲ ਦੇ ਮੱਟ ਵਿੱਚ ਰੰਗ ਦਿੱਤਾ।
ਹੁਣ ਉਸ ਜਗ੍ਹਾ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਮੌਜੂਦ ਹੈ ਤੇ ਇਤਿਹਾਸਕ ਮੱਟ ਵੀ ਉਸੇ ਗੁਰਦੁਆਰੇ ਵਿੱਚ ਅੱਜ ਤੱਕ ਸਾਂਭਿਆ ਪਿਆ ਹੈ। ਵਸਤਰਾਂ ਨੂੰ ਨੀਲੇ ਤਾਂ ਕੀਤਾ ਕਿਉਂਕਿ ਗੁਰੂ ਸਾਹਿਬ ਜੀ ਨੂੰ ਉਚ ਦਾ ਪੀਰ ਬਣਾ ਕੇ ਹੀ ਉੱਥੋਂ ਬਾਹਰ ਲਿਜਾਣਾ ਸੀ। ਫਿਰ ਉਸ ਸਮੇਂ ਉੱਥੇ ਪਹੁੰਚਦੇ ਨੇ ਦੋਨੇ ਪਠਾਨ ਭਰਾ ਗਨੀ ਖਾਂ ਤੇ ਨਬੀ ਖਾਂ। ਉਹ ਦੋਨੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਥੋਂ ਆਪਣੇ ਘਰ ਲੈ ਗਏ। ਇਤਿਹਾਸ ਦੇ ਮੁਤਾਬਕ ਦੱਖਣ ਤੋਂ ਬਾਦਸ਼ਾਹ ਔਰੰਗਜ਼ੇਬ ਦਾ ਪੱਤਰ ਅਨੰਦਪੁਰ ਸਾਹਿਬ ਆਇਆ ਸੀ, ਜਿਸ ਵਿੱਚ ਉਸਨੇ ਇਹ ਲਿਖਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਜੇ ਅਨੰਦਪੁਰ ਸਾਹਿਬ ਛੱਡ ਕੇ ਮਾਛੀਵਾੜੇ ਵਿੱਚ ਆ ਜਾਣ ਤਾਂ ਉਹਨਾਂ ਦੋਵਾਂ ਦੀ ਮੁਲਾਕਾਤ ਹੋ ਕੇ ਸਾਰੇ ਮਤਭੇਦ ਮਿਟਾਏ ਜਾਣਗੇ। ਗੱਲ ਤਾਂ ਇਹੀ ਤੈਅ ਹੋਈ ਸੀ ਕਿ ਜੇਕਰ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਆ ਜਾਣ ਤਾਂ ਮੁਗਲਾਂ ਦੁਆਰਾ ਉਹਨਾਂ ਤੇ ਹਮਲਾ ਨਹੀਂ ਕੀਤਾ ਜਾਵੇਗਾ, ਪਰ ਉਹਨਾਂ ਨੇ ਆਪਣੇ ਸਾਰੇ ਕਾਲ ਇਕਰਾਰ ਭੁਲਾ ਦਿੱਤੇ। ਇਸ ਤਰ੍ਹਾਂ ਮਾਛੀਵਾੜੇ ਆਉਣ ਤੱਕ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਸਾਰੇ ਦੁੱਖ ਤਕਲੀਫਾਂ ਝੱਲਣੀਆਂ ਪਈਆਂ ਅਤੇ ਚਾਰੇ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਬਾਕੀ ਗੁਰੂ ਪਰਿਵਾਰ ਵੀ ਵਿਛੜ ਗਿਆ। ਪੁੱਤਰਾਂ ਤੋਂ ਵੱਧ ਪਿਆਰੇ ਗੁਰਸਿੱਖ ਸ਼ਹੀਦੀਆਂ ਪਾ ਗਏ। ਪਰ ਮੁਲਾਕਾਤ ਕਰਨ ਲਈ ਬਾਦਸ਼ਾਹ ਔਰੰਗਜ਼ੇਬ ਮਾਛੀਵਾੜੇ ਵਿੱਚ ਆਇਆ ਹੀ ਨਹੀਂ। ਹੁਣ ਦੋਨਾਂ ਪਠਾਨਾਂ ਦੀ ਮਦਦ ਨਾਲ ਮਾਈ ਹਰਦੇਈ ਵੱਲੋਂ ਭੇਟ ਕੀਤੇ ਗਏ ਬਸਤਰਾਂ ਨੂੰ ਨੀਲਾ ਰੰਗ ਦੇ ਕੇ ਉਚ ਦੇ ਪੀਰ ਦਾ ਸਰੂਪ ਬਣਾ ਕੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਸੁਰੱਖਿਅਤ ਜਗ੍ਹਾ ਵੱਲ ਜਾਣਾ ਸ਼ੁਰੂ ਕਰਦੇ ਨੇ। ਇਤਿਹਾਸ ਮੁਤਾਬਕ ਗੁਰੂ ਜੀ ਇੱਕ ਪਲੰਘ ਤੇ ਬਿਰਾਜ ਗਏ। ਗਨੀ ਖਾਂ ਤੇ ਨਬੀ ਖਾਂ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੇ ਉਸ ਪਲੰਘ ਨੂੰ ਉਠਾ ਲਿਆ। ਭਾਈ ਮਾਨ ਸਿੰਘ ਨੇ ਚੌਰ ਸਾਹਿਬ ਦੀ ਸੇਵਾ ਕੀਤੀ। ਚਮਕੌਰ ਸਾਹਿਬ ਤੋਂ ਮਾਛੀਵਾੜੇ ਅਤੇ ਅੱਗੇ ਤੱਕ ਮੁਸਲਮਾਨੀ ਦਬਦਬੇ ਵਾਲਾ ਇਲਾਕਾ ਸੀ ਅਤੇ ਗੁਰੂ ਸਾਹਿਬ ਨੇ ਹੁਣ ਉਚ ਦੇ ਪੀਰ ਦਾ ਭੇਸ ਵੀ ਬਣਾਇਆ ਹੋਇਆ ਸੀ। ਦੋਨੇ ਹੀ ਪ੍ਰੇਮੀ ਨਬੀ ਖਾਂ ਤੇ ਗਨੀ ਖਾਂ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਗਏ ਅਤੇ ਉਹਨਾਂ ਨੇ ਸਲਾਹ ਦਿੱਤੀ ਕਿ ਤੁਸੀਂ ਨੀਲਾ ਬਾਣਾ ਪਾ ਕੇ ਰੱਖਦੇ ਹੋ, ਅਸੀਂ ਤੁਹਾਨੂੰ ਉਚ ਦੇ ਪੀਰ ਬਣਾ ਕੇ ਇੱਥੋਂ ਕੱਢ ਕੇ ਲੈ ਜਾਵਾਂਗੇ। ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਸੇਵਾ ਤੋਂ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਇੱਕ ਪਟਾ ਹੁਕਮਨਾਮੇ ਦੇ ਰੂਪ ਵਿੱਚ ਲਿਖ ਕੇ ਉਹਨਾਂ ਨੂੰ ਦੇ ਦਿੱਤਾ। ਗਨੀ ਖਾਂ ਨਬੀ ਖਾਂ ਪਠਾਨਾਂ ਦੇ ਘਰ ਇੱਕ ਕਟਾਰ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਬਖਸ਼ੀ ਸੀ। ਹੁਣ ਅੱਜ ਦੀ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਹੈ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ, ਕਿਉਂਕਿ ਅੱਜ ਆਪਾਂ ਉਸ ਸਮੇਂ ਦੀ ਗੱਲ ਕੀਤੀ ਹੈ ਜਦੋਂ ਚਮਕੌਰ ਦੀ ਗੜ੍ਹੀ ਤੋਂ ਲੈ ਕੇ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮੁਗਲਾਂ ਦੀ ਨਿਗਾਹ ਤੋਂ ਬਚ ਕੇ ਜਾਂ ਉਹਨਾਂ ਨੂੰ ਧੋਖਾ ਦੇ ਕੇ ਬਾਹਰ ਨਿਕਲਦੇ ਨੇ ਅਤੇ ਉਸ ਸਮੇਂ ਕਿਹਦੇ ਕਿਹਦੇ ਦੁਆਰਾ ਉਹਨਾਂ ਦੀ ਸਹਾਇਤਾ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।